ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਕਿਵੇਂ ਚੱਲਦੀ ਪਈ ਹੈ ਜੀ ਤੁਹਾਡੀ ਤਿਆਰੀ? ਤੇ ਬੱਚੇ ਕਨਫਿਊਜ਼ ਹੁੰਦੇ ਪਏ ਸੀ ਵੀ ਕਿੱਦਾਂ ਤਿਆਰੀ ਸ਼ੁਰੂ ਹੋ ਰਹੀ ਆ, ਹਨਾ ਜੀ। ਦੋ ਤਾਰੀਖ ਨੂੰ ਆਪਾਂ ਕੀ ਕੀਤਾ ਆ, ਸਟਾਰਟ ਕੀਤਾ ਹੈ ਆਪਣਾ ਜਿਹੜਾ ਟਾਰਗੇਟ ਆ, ਤਿੰਨ ਨੂੰ ਕੀਤਾ, ਫਿਰ ਚਾਰ ਨੂੰ ਕੀਤਾ। ਆਹ ਸਾਡੇ ਤਿੰਨ ਦਿਨ ਹੋ ਗਏ ਜਿਹਦੇ 'ਚ ਆਪਾਂ ਟਾਰਗੇਟ ਪੂਰਾ ਕੀਤਾ ਆ, ਹਨਾ ਜੀ। ਪੰਜ ਨੂੰ ਅੱਜ ਅਸੀਂ ਕੀ ਕਰਨੀ ਸੀ ਜੀ? ਅੱਜ ਸਾਡੀ ਸੀ ਰਿਵੀਜ਼ਨ। ਅੱਜ ਆਪਾਂ ਕੀਤੀ ਹੈ ਜੀ ਰਿਵੀਜ਼ਨ। ਆ ਤਿੰਨ ਦਿਨ ਆਪਾਂ ਕੋਰਸ ਨੂੰ ਯਾਦ ਕੀਤਾ ਹੈ, ਸਿਲੇਬਸ ਜਿਹੜਾ ਆਪਾਂ ਕੀਤਾ ਹੈ ਉਹਦੀ ਅੱਜ ਕੀ ਸੀ, ਰਿਵੀਜ਼ਨ ਡੇ ਸੀ ਅੱਜ, ਠੀਕ ਹੈ ਜੀ, ਪੰਜ ਤਾਰੀਖ ਨੂੰ। ਤੇ ਅੱਜ ਆਪਾਂ ਡਿਸਕਸ਼ਨ ਕਰਾਂਗੇ ਜੀ ਛੇ ਅਪ੍ਰੈਲ ਦਾ ਟਾਰਗੇਟ ਆ ਸਾਡਾ। ਪੰਜਾਬ ਜੀਕੇ ਦੇ ਆਪਾਂ ਦੋ ਪੇਜ ਕਰਨੇ ਆ ਜੀ, ਤਿੰਨ ਸੌ ਤੀਹ ਐਮਸੀਕਿਊ ਕਰਨੇ ਆ ਜੀ। ਪੰਜਾਬ ਦਾ ਭੂਗੋਲ ਆ ਜੀ, ਹਾਂ, ਇਹਦੇ ਫਿਰ ਜਿਹੜਾ ਸੱਤ ਅਪ੍ਰੈਲ ਨੂੰ ਜਿਹੜਾ ਆਪਣਾ ਪੰਜਾਬ ਦਾ ਭੂਗੋਲ ਆ ਉਹ ਕਵਰ ਹੋ ਜਾਊਗਾ ਵਿਦ ਐਮਸੀਕਿਊ, ਠੀਕ ਹੈ ਜੀ। ਇੰਗਲਿਸ਼ ਦੇ ਆਪਾਂ ਦੋ ਪੇਜ ਕਰਨੇ ਆ ਜੀ, ਨਾਊਨ ਚੈਪਟਰ ਦੇ ਦਸ ਵਰਡਸ ਕਰਨੇ ਨੇ ਵਰਬ ਦੇ। ਰੀਜ਼ਨਿੰਗ ਦੇ ਆਪਣੀ ਸੀਰੀਜ਼ ਦੀ ਚੱਲਦੀ ਪਈ ਹੈ ਜੀ ਕਲਾਸ, ਫੋਰਥ ਕਲਾਸ ਹੋਣੀ ਜੀ। ਮੈਥ ਦਾ ਜੀ ਆਪਾਂ ਰੇਸ਼ੋ ਦੀ ਥਰਡ ਕਲਾਸ ਕਰਦੇ ਪਏ ਆ। ਸਟੈਟਿਕ ਦੇ ਆਪਾਂ ਸੈਕਿੰਡ ਕਲਾਸ ਕੀ ਕਰਨੀ, ਓਨਲੀ ਰਾਈਟ ਕਰਨੀ ਆ, ਮਤਲਬ ਲਿਖਣੀ ਆ ਜੀ, ਆਪਾਂ ਕੋਈ ਕੁਝ ਨਹੀਂ ਯਾਦ ਕਰਨਾ ਸਟੈਟਿਕ ਦਾ, ਠੀਕ ਹੈ ਜੀ। ਕੰਪਿਊਟਰ ਨੂੰ ਆਪਾਂ ਕੀ ਕਰਨਾ, ਫੋਰਥ ਕਲਾਸ ਲਾਉਣੀ ਆ ਪੋਜ਼ਿਟਿਵ ਵਾਈਬ ਸਰ ਤੋਂ। ਹਿਸਟਰੀ ਦੇ ਆਪਾਂ ਟੂ ਪੇਜ ਕਰਨੇ ਆ ਜੀ ਸਿੰਗਲ, ਮੈਂ ਤੁਹਾਨੂੰ ਦੱਸਿਆ ਸੀ ਸਿੰਗਲ ਮਤਲਬ ਇੱਕ ਆਹ ਤੇ ਇੱਕ ਆਹ, ਬਸ, ਠੀਕ ਹੈ ਜੀ। ਆਹ ਹੋ ਗਿਆ ਸਾਡਾ ਸਿੰਗਲ ਪੇਜ। ਕਰੰਟ ਦੇ ਆਪਾਂ ਕੀ ਕਰਨੇ ਆ, ਪੰਜ ਕੁਐਸਚਨ ਕਰਨੇ ਆ ਜੀ ਜਨਵਰੀ ਮੰਥ ਦੇ, ਠੀਕ ਹੈ ਜੀ। ਤੇ ਟੇਬਲ ਆਪਾਂ ਸੋਲਾਂ ਦਾ ਯਾਦ ਕਰਨਾ ਆ। ਆ ਸਾਡਾ ਛੇ ਅਪ੍ਰੈਲ ਦਾ ਟਾਰਗੇਟ ਆ। ਤੇ ਬੀ ਸੀਰੀਅਸ ਹੋ ਜਾਓ, ਕਦੇ ਨਹੀਂ ਪਤਾ ਵੀ ਹਾਂਜੀ ਪੇਪਰ ਕਦੋਂ ਪਾ ਦੂਗੀ। ਬੱਚੋ ਆਪਣੀ ਤਿਆਰੀ ਨੂੰ ਬਿਲਕੁਲ ਵੀ ਆਸਾਨ ਨਾ ਸਮਝੋ, ਆਹ ਨਾ ਸੋਚੋ ਵੀ ਸਾਡੇ ਕੋਲ ਬਹੁਤ ਟਾਈਮ ਪਿਆ, ਨਹੀਂ। ਜਦੋਂ ਤੋਂ ਨੋਟੀਫਿਕੇਸ਼ਨ ਆ ਚੁੱਕੀ ਆ, ਬੱਚੇ ਬਹੁਤ ਜ਼ਿਆਦਾ ਤਿਆਰੀ ਤੇ ਲੱਗ ਚੁੱਕੇ ਨੇ, ਬੱਚਿਆਂ ਨੇ ਲਾਇਬ੍ਰੇਰੀ ਜੁਆਇਨ ਕਰ ਲਈ ਆ। ਲਾਇਬ੍ਰੇਰੀਆਂ 'ਚ ਤੁਸੀਂ ਜਾ ਕੇ ਦੇਖੋ ਬੱਚੇ ਕਿਵੇਂ ਮੁੰਦੇ ਪਏ ਨੇ, ਬਾਰਾਂ ਬਾਰਾਂ ਘੰਟੇ, ਬਾਰਾਂ ਬਾਰਾਂ ਘੰਟੇ ਉਹ ਪੜ੍ਹ ਰਹੇ ਨੇ, ਠੀਕ ਹੈ ਜੀ, ਕੌਂਸਟੇਬਲ ਲਈ। ਆਹ ਨਾ ਸੋਚੋ ਵੀ ਕੌਂਸਟੇਬਲ ਦੀ ਪੋਸਟ ਬੜੀ ਸੌਖੀ ਮਿਲ ਜੂਗੀ, ਠੀਕ ਹੈ ਜੀ। ਕੋਈ ਵੀ ਭਾਵੇਂ ਕੰਮ ਛੋਟਾ ਹੋਵੇ ਭਾਵੇਂ ਵੱਡਾ, ਵਧੀਆ ਹੁੰਦਾ ਆ ਜੇ ਆਪਾਂ ਉਹਨੂੰ ਇਮਾਨਦਾਰੀ ਨਾਲ ਹੀ ਕਰੀਏ, ਠੀਕ ਹੈ ਜੀ। ਜੇ ਆਪਾਂ ਇਮਾਨਦਾਰੀ ਨਾਲ ਮਿਹਨਤ ਕਰਨਾ ਸਿੱਖ ਗਏ ਨਾ, ਫਿਰ ਜੇ ਅੱਜ ਕੌਂਸਟੇਬਲ ਕੱਢਾਂਗੇ ਤਾਂ ਆਉਣ ਵਾਲੇ ਟਾਈਮ 'ਚ ਵੱਡਾ ਪੇਪਰ ਵੀ ਕੱਢਾਂਗੇ, ਠੀਕ ਹੈ ਜੀ। ਬਸ ਮਿਹਨਤ ਕਰਨੀ ਆਉਣੀ ਚਾਹੀਦੀ ਹੈ ਅਤੇ ਬੰਦਾ ਇਮਾਨਦਾਰ ਹੋਣਾ ਚਾਹੀਦਾ ਆ, ਫਿਰ ਰੱਬ ਵੀ ਸਾਥ ਦਿੰਦਾ ਆ ਅਤੇ ਮਿਹਨਤ ਵੀ ਹੁੰਦੀ ਆ, ਠੀਕ ਹੈ ਜੀ। ਆਪਣਾ ਵਧੀਆ ਤਰੀਕੇ ਨਾਲ ਤਿਆਰੀ ਕਰੋ, ਕਿਸੇ ਵੀ ਬੱਚੇ ਨੂੰ ਆਪਣੇ ਤੋਂ ਛੋਟਾ ਨਾ ਸਮਝੋ ਵੀ ਆਹ ਤਾਂ ਨਲਾਇਕ ਆ, ਨਹੀਂ, ਜਿਹੜੇ ਨਲਾਇਕ ਹੁੰਦੇ ਆ ਨਾ ਉਹੀ ਬਾਜੀ ਮਾਰ ਜਾਂਦੇ ਨੇ ਗੌਰਮੈਂਟ ਜੋਬ 'ਚ, ਠੀਕ ਹੈ ਜੀ। ਸਾਡੇ ਵਰਗੇ ਜਿਹੜੇ ਹੁਸ਼ਿਆਰ ਹੁੰਦੇ ਨਾ ਉਹ ਟੈਂਨਥ ਪਲੱਸ ਟੂ 'ਚ ਹੀ ਬਸ ਨੰਬਰ ਲੈਣੇ ਜੋਗੇ ਰਹਿ ਜਾਂਦੇ ਨੇ। ਜਿਹੜੇ ਨਲਾਇਕ ਹੁੰਦੇ ਨੇ, ਜਿਹੜੇ ਲੱਗਦੇ ਆ ਨਾ ਵੀ ਆਹ ਤਾਂ ਪਾਗਲ ਆ, ਇਹਦੀ ਥੋੜ੍ਹੀ ਨੌਕਰੀ ਲੱਗ ਜੂ, ਉਹੀ ਮਾਰ ਜਾਂਦੇ ਨੇ ਬਾਜੀ, ਠੀਕ ਹੈ ਜੀ। ਕਿਉਂਕਿ ਉਹ ਬੀ ਸੀਰੀਅਸ ਹੁੰਦੇ ਹੀ ਹੋਣੇ ਨੇ, ਉਹ ਟਵੈਲਥ ਤੱਕ ਤਾਂ ਪੜ੍ਹਦੇ ਹੀ ਨਹੀਂ, ਉਹ ਪੜ੍ਹਦਾ ਹੀ ਹੁਣ ਸਟਾਰਟ ਕਰਦੇ ਨੇ ਜਦ ਘਰਦਿਆਂ ਦਾ ਪ੍ਰੈਸ਼ਰ ਆਉਂਦਾ ਆ, ਜਦ ਘਰਦੇ ਮਤਲਬ ਇਮੋਸ਼ਨਲ ਬਹੁਤ ਜ਼ਿਆਦਾ ਕਰ ਦਿੰਦੇ ਨਾ ਵੀ ਹਾਂ ਲੱਗਿਆ ਹੀ ਨਹੀਂ, ਹੋਰ ਸਾਰਿਆਂ ਦੇ ਮੁੰਡੇ ਲੱਗੇ ਹੈ ਨਾ, ਕੁੜੀ ਲੱਗੀ ਨਹੀਂ ਸਾਡੀ, ਹੋਰ ਸਾਰੇ ਲੱਗੀ। ਤਾਂ ਉਹ ਬੱਚੇ ਜਦ ਫਿਰ ਉਹ ਪੜ੍ਹਨਾ ਸਟਾਰਟ ਕਰਦੇ ਨੇ ਨਾ, ਤਾਂ ਬਸ ਫਿਰ ਉਹਨਾਂ ਦਾ ਮੁਕਾਬਲਾ ਨਹੀਂ ਹੁੰਦਾ ਜਦੋਂ ਉਹ ਤਿਆਰੀ 'ਚ ਲੱਗਦੇ ਨੇ, ਠੀਕ ਹੈ ਜੀ। ਤਾਂ ਕਿਸੇ ਨੂੰ ਵੀ ਆਪਣੇ ਤੋਂ ਕਮਜ਼ੋਰ ਨਾ ਸਮਝੋ ਪੜ੍ਹਾਈ 'ਚ ਵੀ ਹਾਂ ਉਹ ਕਮਜ਼ੋਰ ਆ। ਤੁਸੀਂ ਵਧੀਆ ਤਰੀਕੇ ਨਾਲ ਅਤੇ ਆਪਣੇ ਆਪ ਨੂੰ ਕਮਜ਼ੋਰ ਵੀ ਨਹੀਂ ਸਮਝਣਾ ਕਿਸੇ ਤੋਂ, ਇੱਦਾਂ ਵੀ ਨਹੀਂ ਸਮਝਣਾ ਕਿ ਉਹ ਜ਼ਿਆਦਾ ਹੀ ਇੰਟੈਲੀਜੈਂਟ ਆ। ਜੇ ਤੁਸੀਂ ਮਿਹਨਤ ਕਰੋਗੇ ਤਾਂ ਤੁਸੀਂ ਉਸ ਤੋਂ ਵੀ ਜ਼ਿਆਦਾ ਵਧੀਆ ਜਿਹੜੇ ਮਾਰਕਸ ਨੇ ਉਹ ਸਕੋਰ ਕਰੋਗੇ। ਤਾਂ ਆਪਣੀ ਤਿਆਰੀ 'ਤੇ, ਆਪਣੀ ਮਿਹਨਤ 'ਤੇ ਯਕੀਨ ਰੱਖੋ ਅਤੇ ਤਿਆਰੀ ਨੂੰ ਸਟਾਰਟ ਕਰੋ। ਅਤੇ ਆਹ ਜਿਹੜੇ ਟਿਕ ਕਰਨੇ ਹੁੰਦੇ ਨੇ, ਆਹ ਜ਼ਰੂਰ ਟਿਕ ਕਰਿਆ ਕਰੋ, ਬਹੁਤ ਜ਼ਿਆਦਾ ਪੋਜ਼ੀਟਿਵ ਵਾਈਬਸ ਆਉਂਦੀ ਆ ਜਦੋਂ ਆਪਣਾ ਇੱਕ ਵੀ ਸਬਜੈਕਟ ਹੁੰਦਾ ਅਤੇ ਆਪਾਂ ਜਦੋਂ ਟਿਕ ਕਰਦੇ ਹਾਂ ਨਾ ਇਸ 'ਤੇ ਇੱਕ ਫੇਸ 'ਤੇ ਸਮਾਈਲ ਆਉਂਦੀ ਆ ਵੀ ਹਾਂ ਅੱਛਾ ਇੱਕ ਸਬਜੈਕਟ ਹੋ ਗਿਆ, ਫਿਰ ਦੂਜਾ ਹੋ ਗਿਆ, ਤੀਜਾ ਹੋ, ਅੱਛਾ ਅੱਛਾ ਆਹ ਰਹਿ ਗਏ, ਹੈ ਨਾ। ਤਾਂ ਟਿਕ ਜ਼ਰੂਰ ਕਰਿਆ ਕਰੋ। ਆਹ ਬਚਪਨਾ ਨਹੀਂ ਹੁੰਦਾ, ਆਹ ਹੁੰਦਾ ਵੀ ਆਪਾਂ ਆਪਣੇ ਦਿਲ ਨੂੰ ਮੋਟੀਵੇਟ ਕਰਦੇ ਹਾਂ ਵੀ ਦੇਖ ਤੂੰ ਇੱਕ ਸਬਜੈਕਟ ਕਰਤਾ, ਦੂਜਾ ਵੀ ਕਰਤਾ, ਤੀਜਾ ਵੀ ਕਰਤਾ, ਹੁਣ ਕੀ ਰਹਿ ਗਿਆ, ਕੁਛ ਵੀ ਨਹੀਂ। ਅਤੇ ਇੰਜੋਏ ਕਰੋ ਇਸ ਜਰਨੀ ਨੂੰ, ਜਿਹੜੀ ਤੁਸੀਂ ਇਸ ਇਸ ਟਾਈਮ ਨੂੰ ਤੁਸੀਂ ਬਾਅਦ 'ਚ ਲੱਗ ਕੇ ਨਾ ਯਾਦ ਕਰੋਗੇ ਵੀ ਹਾਂ ਆਪਾਂ ਕਿੱਦਾਂ ਕਿੱਦਾਂ ਤਿਆਰੀ ਕੀਤੀ ਸੀ, ਹੈ ਨਾ, ਬਚਪਨ ਦੀ ਤਰ੍ਹਾਂ ਵੀ ਜਿਵੇਂ ਬੱਚੇ ਕਰਦੇ ਆ ਉੱਦਾਂ ਤਿਆਰੀ ਕੀਤੀ ਸੀ। ਇੰਜੋਏ ਨਾਲ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰੋ ਅਤੇ ਆਪਣੀ ਹੈਲਥ ਦੀ ਬਹੁਤ ਜ਼ਿਆਦਾ ਕੇਅਰ ਕਰੋ। ਬਾਹਰ ਦਾ ਜਿਹੜਾ ਵੀ ਖਾਣਾ ਪੀਣਾ ਉਹ ਬਹੁਤ ਜ਼ਿਆਦਾ ਕਮ ਕਰ ਦਿਓ, ਜਿੱਦਾਂ ਦੇ ਖਾਓਗੇ ਉੱਦਾਂ ਦਾ ਹੀ ਦਿਮਾਗ ਚੱਲੂਗਾ, ਠੀਕ ਹੈ ਜੀ। ਹੈਲਥੀ ਖਾਣਾ ਖਾਓ, ਹੈਲਥੀ ਫੂਡ ਖਾਓ, ਫਰੂਟ ਖਾਓ, ਵਾਟਰ ਡਰਿੰਕਿੰਗ ਕਰੋ। ਮੈਂ ਤੁਹਾਨੂੰ ਕਿਹਾ ਬਹੁਤ ਜ਼ਿਆਦਾ ਪਾਣੀ ਪੀਓ, ਜਿੰਨਾ ਹੋ ਸਕਦਾ ਪਾਣੀ ਪੀਓ, ਨਾ ਤਾਂ ਨੀਂਦ ਆਊਗੀ। ਪਹਿਲੀ ਗੱਲ ਪਾਣੀ ਪੀਣ ਨਾਲ ਜਮਾਂ ਨੀਂਦ ਨਹੀਂ ਆ ਸਕਦੀ ਤੁਹਾਡੇ ਨੇੜੇ ਜੇ ਤੁਸੀਂ ਪਾਣੀ ਪੀ ਰਹੇ ਹੋ, ਠੀਕ ਹੈ ਜੀ। ਅਤੇ ਉੱਤੋਂ ਸਟੱਡੀ 'ਤੇ ਫੋਕਸ ਦੇਖਿਓ ਤੁਹਾਡਾ ਕਿੰਨਾ ਬਣੂਗਾ। ਸਵੇਰੇ ਉੱਠ ਕੇ ਪਹਿਲਾਂ ਪਾਣੀ ਪੀਆ ਕਰੋ। ਚਲੋ ਜੀ, ਧੰਨਵਾਦ ਅਤੇ ਆਪਣੀ ਤਿਆਰੀ ਨੂੰ ਵਧੀਆ ਰੱਖੋ ਜੀ, ਬਹੁਤ ਵਧੀਆ ਤਿਆਰੀ ਕਰੋ ਅਤੇ ਆਪਣਾ ਪੇਪਰ ਛੇਤੀ ਤੋਂ ਛੇਤੀ ਕੱਢੋ, ਇਸ ਵਾਰੀ ਪੱਕਾ ਕਰੋ ਆਪਣਾ। ਧੰਨਵਾਦ ਜੀ ਅਤੇ ਲਾਈਕ ਕਰੋ ਵੀਡੀਓ ਨੂੰ।